ਮੈਨੂੰ ਲੱਗਦਾ ਕਿ ਵੇਖੋ ਵੇਖੀ ਨਾ ਹਰ ਬੰਦਾ ਆਜ਼ਾਦ ਹੋਣਾ ਚਾਹੁੰਦਾ ਵਾ, ਆਜ਼ਾਦੀ ਭਾਲਦਾ ਵਾ।
ਬਿਲਕੁਲ।
ਤੇ ਜਿਵੇਂ ਮੰਨ ਲਓ ਕਿ ਜਿਵੇਂ ਹੁਣ ਜਵਾਕ ਸੋਚਦਾ ਕਿ ਮੈਂ ਬਾਹਰ ਜਾਵਾਂ, ਬਾਹਰ ਜਾ ਕੇ ਆਪਣਾ ਕਮਾਵਾਂ, ਆਪਣਾ ਖਾਵਾਂ, ਨਾ ਮੈਨੂੰ ਕੋਈ ਰੋਕਣ ਵਾਲਾ ਹੋਵੇ, ਨਾ ਮੈਨੂੰ ਕੋਈ ਟੋਕਣ ਵਾਲਾ ਹੋਵੇ, ਹੈਨਾ।
ਹਾਂਜੀ। ਬਿਲਕੁਲ।
ਇੱਥੇ ਤਾਂ ਜੇ ਮੰਨ ਲਓ ਵੀ 8 ਵਜੇ ਤੇ ਬਾਪੂ ਦਾ ਫੋਨ ਆ ਜਾਣਾ, ਉਹ ਨਾਜਰਾ ਆਇਆ ਨਹੀਂ ਅਜੇ ਤੱਕ, ਕਿੱਥੇ ਆ, ਹੈਨਾ।
ਬਿਲਕੁਲ। ਬਿਲਕੁਲ।
ਤੇ ਨਾਜਰ ਹੁਣੀ ਬੈਠੇ ਹੁੰਦੇ ਮਹਿਫਲ 'ਚ, ਹੈਨਾ।
ਮਹਿਫਲ 'ਚ।
ਤੇ ਉਹਨੂੰ ਲੱਗਦਾ ਵੀ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ 8 ਵਜੇ ਵਾਲਾ, ਵੀ ਮੈਂ ਰਾਤ 12 ਵਜੇ ਆਵਾਂ, ਮੈਂ 1 ਵਜੇ ਆਵਾਂ, ਮੈਨੂੰ ਕੋਈ ਨਾ ਪੁੱਛੇ,
ਹੂੰ ਹੂੰ। ਹਾਂ, ਵੀ ਉਹ ਇੱਕਦਮ ਆਜ਼ਾਦੀ ਚਾਹੁੰਦੇ ਆ ਵੀ ਬਸ ਰੋਕ ਟੋਕਣ ਵਾਲਾ ਹੈ ਹੋਵੇ ਕੋਈ ਨਾ।
ਵੀ ਮੇਰਾ ਪੈਗ ਲੱਗਾ ਹੋਵੇ, ਚਾਹੇ ਕੁਛ ਖਾ ਪੀ ਗਿਆ ਵਾਂ, ਤੇ ਮੈਨੂੰ ਪੁੱਛਣ ਵਾਲਾ ਨਹੀਂ ਕੋਈ ਹੋਣਾ ਚਾਹੀਦਾ।
ਹਾਂ। ਹੂੰ।
ਪਰ ਉਹ ਚੀਜ਼ਾਂ ਜਾ ਕੇ ਜਵਾਕਾਂ ਨੂੰ ਫਸਾ ਦਿੰਦੀਆਂ ਉੱਥੇ।
ਹਾਂ।
ਜਦੋਂ ਹੁਣ ਉਹ ਸਟੂਡੈਂਟ ਵੀਜ਼ੇ ਦੇ ਉੱਥੇ ਚਲਾ ਗਿਆ, ਹੈਨਾ, ਤੇ ਪਹਿਲਾਂ ਤਾਂ ਆਪਣਾ 20-22 ਲੱਖ ਦੀ ਗੇਮ ਸੀਗੀ, ਹੁਣ 30-35 ਲੱਖ ਦੀ ਹੋ ਗਈ ਆ।
ਹੂੰ ਹੂੰ। ਹੂੰ।
ਉਹਨਾਂ GIC double ਕਰਤੀ ਕੈਨੇਡਾ ਨੇ, ਹੈਨਾ।
ਅੱਛਾ ਜੀ। ਹੂੰ ਹੂੰ।
ਤੇ ਉਹ ਜਦੋਂ ਬੱਚਾ ਉੱਥੇ ਜਾਂਦਾ ਵਾ ਤੇ ਇੱਥੇ ਉਹਨੇ ਪੁਰਾਣੇ ਜਿਹੜੇ ਲੋਕ ਆਪਣੇ ਬਾਹਰ ਰਹਿੰਦੇ ਆ ਉਹਨਾਂ ਦਾ ਮਾਹੌਲ ਦੇਖਿਆ ਹੁੰਦਾ, ਹੈਨਾ।
ਹੂੰ ਹੂੰ। ਹੂੰ
ਤੇ ਕੁਝ ਉਹਨੇ ਕੀ ਕੀਤਾ ਹੁੰਦਾ ਕਿ ਜਿਹੜੇ ਸਾਲ 2 ਸਾਲ ਗਿਆਨ ਹੋ ਗਏ ਹੁੰਦੇ ਆ, ਤੇ ਜਿਹੜੀਆਂ ਉਹਨਾਂ ਨੇ ਕਾਰਾਂ ਦੇ ਅੱਗੇ ਖੜ ਖੜ ਕੇ ਪਾਈਆਂ ਹੁੰਦੀਆਂ ਫੋਟੋਆਂ ਚਾਹੇ ਵੀਡੀਓ, ਬੱਚੇ ਉਹ ਚੀਜ਼ਾਂ ਨੂੰ ਵੇਖ ਕੇ ਵੀ
ਹੂੰ। ਹੂੰ ਹੂੰ। ਹੂੰ ਹੂੰ।
ਮਤਲਬ ਕਿ ਆਪਣੇ ਆਪ ਨੂੰ ਸੋਚਦੇ ਵੀ ਅਸੀਂ ਵੀ ਉਦਾਂ ਦੀ ਜ਼ਿੰਦਗੀ ਜੀਏ, ਹੈਨਾ, ਵੀ ਉਹ ਤਾਂ ਬਾਹਰ ਨੂੰ ਭੱਜਦੇ ਆ।
ਹੂੰ ਹੂੰ।
ਪਰ ਜਦੋਂ ਉੱਥੇ ਜਾਂਦੇ ਆ, ਜਾ ਕੇ ਉਲਟ ਹੋ ਜਾਂਦਾ ਜਮਾਂ ਹੀ। ਹੁਣ ਤਾਂ ਖਾਸ ਕਰਕੇ ਨਾ, ਹੁਣ ਤਾਂ ਜਮਾਂ ਹੀ ਉਲਟ ਹੋ ਜਾਂਦਾ ਵਾ।
ਹੂੰ ਹੂੰ। ਹੂੰ।
ਹੁਣ ਜਿਵੇਂ ਜਵਾਕ ਉੱਥੇ ਪਹੁੰਚਿਆ ਤੇ ਪਹੁੰਚਣ ਤੋਂ ਉਹਨੇ 2-3 ਦਿਨ ਤਾਂ ਥੋੜਾ ਜਿਹਾ ਇੰਜੋਏ ਚ ਮਾਹੌਲ ਕੱਢਿਆ, ਤੇ ਜੇ ਤੇ ਗਿਆ ਉਹ ਆਪਣੀ ਭੈਣ ਕੋਲ ਜਾਂ ਇਹ ਭਰਾ ਕੋਲ, ਫਿਰ ਤਾਂ ਉਹਦਾ ਮਹੀਨਾ ਕੁ ਸੌਖਾ ਨਿਕਲ ਜੂਗਾ।
ਬਿਲਕੁਲ ਬਿਲਕੁਲ। ਹੂੰ ਹੂੰ। ਹੂੰ
ਤੇ ਜੇ ਗਿਆ ਉਹ ਯਾਰਾਂ ਦੋਸਤਾਂ ਕੋਲ, ਤੇ ਯਾਰਾਂ ਦੋਸਤਾਂ ਨੇ ਤੀਜੇ ਦਿਨ ਕਹਿ ਦੇਣਾ ਵੀ ਵੀਰੇ
ਹੂੰ। ਹੂੰ ਹੂੰ।
ਕਿਰਾਏ 'ਚ ਇੰਨਾ ਸ਼ੇਅਰ ਆਉਂਦਾ ਤੇਰੇ, ਇੰਨੇ ਦੀ ਗਰੋਸਰੀ ਆ ਗਈ, ਠੀਕ ਆ।
ਹੂੰ।
ਤੇ GIC ਹੁੰਦੀ ਉਹਦੇ ਕੋਲ, ਹੈਨਾ।
ਹੂੰ।
ਉਹ ਚਲੋ ਪਹਿਲੇ 2-3 ਮਹੀਨੇ ਪਰਵਾਹ ਨਹੀਂ ਕਰਦਾ, ਫਿਰ ਉਹਨੂੰ ਲੱਗਦਾ ਕੰਮ ਮਿਲ ਹੀ ਜਾਣਾ।
ਬਿਲਕੁਲ।
ਹੁਣ ਕੰਮ ਵੀ ਬੜਾ ਉੱਥੇ ਔਖਾ ਮਿਲਦਾ, ਹੈਨਾ।
ਹੂੰ ਹੂੰ ਹੂੰ।
ਹੁਣ ਕੰਮ ਬਹੁਤ ਔਖਾ ਮਿਲਦਾ ਵਾ, ਤੇ ਜਦੋਂ ਸਹਿਜੇ ਸਹਿਜੇ ਟਾਈਮ ਨਿਕਲਦਾ ਜਾਂਦਾ ਵਾ, ਸਾਲ ਤਾਂ ਆਇਆ ਹੀ ਹੁੰਦਾ ਵਾ।
ਬਿਲਕੁਲ। ਹਾਂਜੀ। ਹੂੰ ਹੂੰ। ਬਿਲਕੁਲ।
ਕਈਆਂ ਬੱਚਿਆਂ ਨੂੰ ਤਾਂ ਸਾਲ-ਸਾਲ ਕੰਮ ਹੀ ਨਹੀਂ ਮਿਲਿਆ।
ਅੱਛਾ ਜੀ।
ਬਾਹਲੇ ਲੱਕੀ ਬੱਚੇ ਆ ਜਿਹੜੇ ਮਤਲਬ ਕਿ 6 ਮਹੀਨੇ, ਕੋਈ 8 ਮਹੀਨੇ ਬਾਅਦ ਕੰਮ ਮਿਲ ਜਾਂਦਾ, ਪਰ ਉਹ ਵੀ ਸਟੂਡੈਂਟ ਨੂੰ ਕਿੰਨਾ ਕੁ ਮਿਲੂਗਾ?
ਹੂੰ ਹੂੰ।
2 ਦਿਨ ਕੰਮ ਕਰ ਲੂ, 3 ਦਿਨ ਕੰਮ ਕਰ ਲੂਗਾ, ਹੈਨਾ।
ਹੂੰ। ਬਿਲਕੁਲ ਬਿਲਕੁਲ।
ਜਦੋਂ ਸਹਿਜੇ ਸਹਿਜੇ ਉਹਦੇ ਉੱਪਰ ਬੋਝ ਪੈਣਾ ਸ਼ੁਰੂ ਹੋ ਜਾਂਦਾ ਵਾ ਵੀ ਫੀਸ ਅਗਲੀ ਨੇੜੇ ਆਈ ਜਾਂਦੀ ਆ, ਉੱਠਣਾ ਬਹਿਣਾ ਸੌਣਾ ਸਾਰਾ ਹਰਾਮ ਹੋ ਜਾਂਦਾ।
ਹੂੰ ਹੂੰ ਹੂੰ। ਹੂੰ।
ਬੱਚਾ ਦਿਨੇ ਉੱਠਿਆ, ਬੱਸ ਦਾ ਟਾਈਮ ਦੇਖਣਾ ਕਿ ਬੱਸ ਕਿੰਨੇ ਵਜੇ ਜਾਣੀ ਹੈ, ਉਹ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਕੇ ਨਿਕਲਣਾ।
ਹੂੰ ਹੂੰ ਬਿਲਕੁਲ। ਹੂੰ
ਫਿਰ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਜਿੱਥੇ ਉਹ ਰਹਿ ਰਿਹਾ ਉੱਥੋਂ ਬੱਸ ਸਟੈਂਡ ਕਿੰਨਾ ਦੂਰ ਆ, ਉਹ ਵੀ ਨਾਲ ਕਈਆਂ ਦੇ ਤਾਂ ਅੱਧਾ ਘੰਟਾ ਲੱਗ ਜਾਂਦਾ ਵਾ, ਕਈਆਂ ਦਾ 10 ਮਿੰਟ ਦੀ ਦੂਰੀ ਹੁੰਦੀ ਆ, ਹੈਨਾ।
ਹੂੰ ਹੂੰ ਹੂੰ
ਬੱਸ ਤੇ ਚੜਿਆ, ਬੱਸ ਤੇ ਮੈਨੂੰ ਲੱਗਦਾ ਕਿ ਜਿਹੜੇ ਵੀ ਉਹਨੇ ਕਾਲਜ ਜਾਣਾ ਚਾਹੇ ਕੰਮ ਧੰਦੇ ਤੇ ਜਾਣਾ ਵਾ, ਘੰਟਾ ਡੇਢ ਘੰਟਾ ਤੋਂ ਉਹਨਾਂ ਦਾ ਇਹ ਬਰਬਾਦ ਹੋ ਗਿਆ।
ਹੂੰ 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 ਹੂੰ।
ਘੰਟਾ ਡੇਢ ਘੰਟਾ ਜਾਣ, ਘੰਟਾ ਡੇਢ ਘੰਟਾ ਆਉਣ, 2-3 ਘੰਟੇ।
ਪਰ ਵੇਖਿਆ ਜਾਵੇ ਤਾਂ ਇੱਥੇ ਵੀ ਸੇਮ ਪ੍ਰੋਸੈਸ ਹੀ ਆਪਣੇ ਇੰਡੀਆ ਵਿੱਚ ਮੰਨ ਲਓ, ਵੱਡੇ ਵੱਡੇ ਸ਼ਹਿਰਾਂ ਵਿੱਚ ਵੀ ਲੋਕ ਸ਼ੇਅਰਿੰਗ ਵਿੱਚ ਰਹਿੰਦੇ ਆ, ਆਪਣਾ ਬੱਸਾਂ 'ਤੇ ਕੰਮਾਂ 'ਤੇ ਜਾਂਦੇ ਆ, ਪੜ੍ਹਨ ਵੀ ਜਾਂਦੇ ਆ।
ਪਰ ਇੱਥੇ ਉਨੀ ਭੱਜ ਦੌੜ ਨਹੀਂ ਹੈਗੀ।
ਹੂੰ
ਉੱਥੋਂ ਦੀਆਂ ਸਰਕਾਰਾਂ ਨੇ ਆਪਣੇ ਲੋਕਾਂ ਨੂੰ ਫਸਾਇਆ ਹੀ ਇਸ ਹਿਸਾਬ ਦੇ ਨਾਲ ਆ, ਇੱਕ ਜਾਲ 'ਚ ਨਹੀਂ ਫਸ ਜਾਂਦਾ ਬੰਦਾ,
ਹੂੰ ਹੂੰ ਹੂੰ।
ਮਤਲਬ ਕਿ ਇੱਕ ਜਿਵੇਂ ਕਹੀਏ ਵੀ ਇੱਕ ਜਾਲ 'ਚ ਫਸ ਜਾਂਦਾ ਵਾ। ਉਹਨਾਂ ਨੇ ਚੈਨ ਹੀ ਇਸ ਤਰੀਕੇ ਨਾਲ ਘੁਮਾਈ ਆ ਕਿ ਹੁਣ ਜਿਵੇਂ ਮੰਨ ਲਓ ਬੱਚਾ ਗਿਆ, ਹੈਨਾ, ਉਹਨੇ ਜਾਂਦੇ ਵੱਡਾ ਫੋਨ ਚੱਕ ਲੈਣਾ ਵਾ, ਹੈਨਾ, ਥੋੜੇ ਜਿਹੇ ਵਿਖਾਵੇ ਲਈ ਪਿੰਡ 'ਚ ਜਿਹੜੇ ਯਾਰ ਦੋਸਤ ਉਹਨਾਂ ਦੇ ਵਿਖਾਵੇ ਲਈ ਸ਼ੋਸ਼ੇ ਕਰ ਲੈਣੇ ਹੁੰਦੇ GIC ਦੇ ਵਿੱਚੋਂ, ਹੈਨਾ।
ਹਾਂਜੀ। ਅੱਛਾ। ਹੂੰ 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 ਹੂੰ।
ਪਰ ਉਹਨੂੰ ਫਿਕਰ ਵੀ ਹੁੰਦਾ ਵਾ, ਪਰ ਉਹਨੂੰ ਹੀ ਪਤਾ ਹੁੰਦਾ ਵੀ ਮੈਂ ਕੀ ਕਰ ਰਿਹਾ ਵਾਂ।
ਅੱਛਾ।
ਉਹ ਇਹਨਾਂ ਨੂੰ ਵੇਖਣ ਵਾਲਿਆਂ ਨੂੰ ਨਹੀਂ ਸਾਹਮਣੇ ਆ ਰਿਹਾ, ਤੇ ਇਹ ਵੇਖ ਕੇ ਤਾਂ ਹੀ ਤਾਂ ਚੰਬਲਦੇ ਆ ਵੀ ਫਲਾਨਾ ਗਿਆ, ਉਹਨੇ ਜਾਂਦਿਆਂ ਗੱਡੀ ਲੈ ਲਈ, ਉਹ ਕਰਤਾ, ਆਹ ਕਰਤਾ।
ਹੂੰ ਹੂੰ
ਜਾਂ ਕੋਈ ਨਾ ਕੋਈ ਉੱਥੇ ਜਿਹੜੇ ਪਹਿਲੇ ਸਟੂਡੈਂਟ ਹੁੰਦੇ ਉਹਨਾਂ ਨਾਲ ਯਾਰ ਦੋਸਤ ਹੁੰਦੇ ਆ, ਉੱਤੇ ਆਪਾਂ ਸਨੈਪਾਂ ਪਾਤੀਆਂ, ਇੰਸਟਾਗ੍ਰਾਮ ਤੇ ਵੀਡੀਓ ਪਾਤੀਆਂ, ਹੈਨਾ।
ਹੂੰ ਹੂੰ ਹੂੰ।
ਪਰ ਉਹ ਲਾਈਫ ਹੁੰਦੀ ਨਹੀਂ ਆ,
ਰਿਐਲਿਟੀ ਜਿਹੜੀ ਹੁੰਦੀ ਉਹ ਸਾਰੀ ਲੁਕ ਜਾਂਦੀ ਇਹਦੇ ਵਿੱਚ।
ਉਹ ਲੁਕ ਜਾਂਦੀ ਆ, ਉਹ ਅਲੱਗ ਆ ਸਾਰੀ। ਤੇ ਜਦੋਂ ਉਹਦੇ 2-3 ਘੰਟੇ ਇੱਧਰ ਬਰਬਾਦ ਹੋ ਗਏ, ਫਿਰ ਆਇਆ, ਆਣ ਕੇ ਉਹਨੇ ਕੰਮ ਲੱਭਣ ਜਾਣਾ ਵਾ, ਹੈਨਾ, ਉਹ ਇਹ ਜਾਲ ਦੇ ਵਿੱਚ ਫਸ ਜਾਂਦਾ ਵਾ।
ਹੂੰ ਹੂੰ ਹੂੰ। ਅੱਛਾ।
ਤੇ ਉਹਨੂੰ ਜਿਹੜੀ ਨੀਂਦ ਆ ਨਾ, ਹੁਣ ਆਣ ਕੇ ਇਹ ਤਾਂ ਹੈ ਨਹੀਂ ਵੀ ਮਾਤਾ ਨੇ ਰੋਟੀਆਂ ਪਕਾਈਆਂ ਤੇ ਆਉਂਦਿਆਂ ਬਸ ਲੈ ਪਾ ਕੇ ਥਾਲੀ ਦੇ ਵਿੱਚ, ਪਹਿਲਾਂ ਆਉਣਾ, ਆਟਾ ਗੁੰਨਣਾ, ਰੋਟੀ ਬਣਾਉਣੀ, ਸਬਜ਼ੀ ਬਣਾਉਣੀ, ਠੀਕ ਆ, ਫਿਰ ਖਾਣੀ, ਖਾਣ ਤੋਂ ਬਾਅਦ ਫਿਰ ਭਾਂਡੇ ਸਾਫ਼ ਕਰਨੇ, ਹੈਨਾ।
ਹੂੰ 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 ਹੂੰ, ਬਿਲਕੁਲ। ਹੂੰ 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 ਹੂੰ।
ਸੌਣ ਦੇ ਉਹਦੇ ਸਿਰਫ ਰਹਿ ਜਾਂਦੇ 3-4 ਘੰਟੇ।
ਹਾਂ।
ਤੜਕੇ ਫੇਰ ਉੱਠ ਕੇ ਜਾਣਾ ਕੰਮ ਤੇ ਜਾਂ ਕਾਲਜ ਜਾਣਾ ਵਾ, ਉਹ ਫਿਕਰ ਹੁੰਦਾ ਵਾ।
ਫਿਰ ਉੱਠ ਕੇ ਜਾਣਾ। ਹੂੰ। ਬਿਲਕੁਲ।
ਮਤਲਬ ਕਿ ਉਹ ਸੋਚਣ ਲੱਗ ਜਾਂਦਾ ਕਿ ਮੈਂ ਬੜੀ ਵੱਡੀ ਗਲਤੀ ਕਰਤੀ ਇੱਥੇ ਆਣ ਕੇ,
ਅੱਛਾ, ਜਿਹੜੀ ਕਹਿੰਦੇ ਨੇ ਮਿੱਠੀ ਜੇਲ੍ਹ 'ਚ ਫਸ ਗਿਆ ਕਿ ਉਹ ਮਤਲਬ ਇਹੀ ਚੀਜ਼ ਆ ਨਾ।
ਮਿੱਠੀ ਜੇਲ੍ਹ, ਹਾਂ ਫਸ ਗਿਆ।
ਹੂੰ
ਪਰ ਇੱਕ ਬੰਨੇ ਉਹ 35 ਲੱਖ ਵੀ ਦਿਸ ਰਿਹਾ ਹੁੰਦਾ। ਹੁਣ ਉਹ ਬਾਪੂ ਨੇ ਪਤਾ ਨਹੀਂ ਕਿੱਲਾ ਵੇਚਿਆ, ਅੱਧਾ ਕਿੱਲਾ ਵੇਚਿਆ, ਕਿ ਜਾਂ ਜ਼ਮੀਨ ਗਹਿਣੇ ਰੱਖੀ ਆ, ਕਿ ਜਾਂ ਰਿਸ਼ਤੇਦਾਰਾਂ ਤੋਂ ਇਕੱਠੇ ਕਰਕੇ ਦਿੱਤੇ ਆ, ਹੈਨਾ, ਕੋਈ ਪਤਾ ਨਹੀਂ।
ਹੂੰ ਹਾਂ। ਹੂੰ ਹੂੰ।
ਉਹ ਤਾਂ ਬਜ਼ੁਰਗ ਨੂੰ ਪਤਾ ਉਹਦੇ ਨੂੰ ਵੀ ਕਿੱਦਾਂ ਉਹਨੇ ਉਹਨੂੰ ਭੇਜਿਆ ਬਾਹਰ।
ਬਿਲਕੁਲ। ਹੂੰ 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 ਹੂੰ
ਹੁਣ ਉਹ ਐਸੇ ਜਾਲ 'ਚ ਫਸ ਜਾਂਦਾ ਵਾ ਵੀ ਨਾ ਤੋਂ ਵਾਪਸ ਆਉਣ ਜੋਗਾ ਤੇ ਨਾ ਉੱਥੇ ਉਹ ਰਹਿਣ ਜੋਗਾ।
ਹੂੰ। ਕਿਤੇ ਨਾ ਕਿਤੇ ਸਾਰੇ ਮਤਲਬ ਫਸ ਜਾਂਦੇ ਆ ਚੱਕਰ ਵਿੱਚ, ਪਿੱਛੋਂ ਮਾਂ ਪਿਓ ਦੁਖੀ ਹੁੰਦੇ ਆ, ਉੱਥੇ ਜਾ ਕੇ ਪੁੱਤ ਦੁਖੀ ਹੁੰਦੇ ਆ ਜਾਂ ਧੀਆਂ ਦੁਖੀ ਹੁੰਦੀਆਂ ਹਨਾ।
ਹੂੰ ਹੂੰ
ਤੇ ਬੈਨੀਫਿਟ ਕੀ ਹੋਇਆ ਇਹ ਚੀਜ਼ ਦਾ? ਇੱਥੇ ਰਹਿ ਕੇ ਵੀ ਕਰ ਸਕਦੇ ਸਾਰਾ ਕੁਛ।
ਬੈਨੀਫਿਟ ਤੇ ਵੇਖੋ ਵੇਖੋ ਵਿਖਾਈ ਆ। ਇੱਥੇ ਆਪਾਂ ਲੋਕਾਂ ਨੂੰ ਸ਼ਰਮ ਮਾਰਦੀ ਆ, ਹੁਣ ਉੱਥੇ ਕੀ ਆ?
ਹੂੰ। ਨਹੀਂ, ਵੇਖੋ ਵੇਖ ਦੀ ਗੱਲ ਵੀ ਉਹ ਸ਼ੌ ਆਫ ਵੇਖ ਵੇਖ ਕੇ ਆਪਣਾ 30-35 ਲੱਖ ਲਾ ਕੇ ਚਲ ਜਾਂਦੇ ਆ।
ਹਾਂ, ਹੁਣ ਉੱਥੇ ਨਾ ਫਲੱਸ਼ਾਂ ਸਾਫ਼ ਕਰਨੀਆਂ ਬੜੀਆਂ ਸੌਖੀਆਂ ਲੱਗਦੀਆਂ, ਗਾਰਬੇਜ ਚੁੱਕਣਾ ਵੀ ਬੜਾ ਸੌਖਾ ਲੱਗਦਾ ਵਾ, ਗੱਡੀਆਂ ਧੋਣੀਆਂ ਵੀ ਬੜੀਆਂ ਸੌਖੀਆਂ ਲੱਗਦੀਆਂ ਵਾ, ਜਾ ਕੇ ਜਦੋਂ ਸਨੋ ਡਿੱਗਦੀ ਆ ਉਹ ਚੱਕਣੀ ਵੀ ਬੜੀ ਸੌਖੀ ਲੱਗਦੀ ਆ।
ਹੂੰ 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 ਹੂੰ
ਇੱਥੇ ਆਪਣੀ ਮੱਝ ਨੇ ਗੋਹਾ ਕੀਤਾ ਵੇ, ਪੌੜਾ ਫੇਰਨਾ ਆਪਣੀ ਮਾਲਕੀ ਆ, ਉਹ ਵੀ ਔਖਾ ਲੱਗਦਾ।
ਹੂੰ ਹੂੰ
ਜੇ ਕਿਤੇ ਬਾਪੂ ਕਹਦੇ ਨਾ, ਉਹ ਸ਼ਾਮਿਆ ਉਹ ਤੋਂ ਮੱਝ ਨੂੰ ਖੋਲ ਕੇ ਤੇ ਦੂਜੇ ਕਿੱਲੇ ਤੇ ਕਰ ਦੇ, ਅੱਛਾ ਅੱਗੋਂ ਕਹਿੰਦਾ ਤੇਰੇ ਹੱਥ ਨਹੀਂ ਹੈਗੇ, ਵੀ ਸਟੈਂਡਰਡ 'ਚ ਫਰਕ ਪੈਂਦਾ ਮੇਰੇ, ਵੀ ਮੈਂ ਨਹੀਂ ਇਹ ਕੰਮ ਕਰ ਸਕਦਾ, ਹੈਨਾ।
ਹੂੰ ਹੂੰ। ਅੱਛਾ। ਹੂੰ
ਤੇ ਪੱਠੇ ਲੈ ਉਹ ਵੱਢ ਕੇ, ਉਹ ਨਹੀਂ ਲਿਆਉਣੇ, ਬਾਪੂ ਲੈ ਕੇ ਆਵੇ,
ਹੂੰ ਹੂੰ। ਉਧਰ ਗੋਰਿਆਂ ਦੇ ਫਾਰਮਾਂ ਹੀ ਕੰਮ ਕਰਦੇ ਰਹਿੰਦੇ ਨੇ।
ਹਨਾ। ਇੱਥੇ ਆਪਣੀ ਸ਼ਾਨ 'ਚ ਫਰਕ ਪੈਂਦਾ।
ਹੂੰ ਹੂੰ
ਉੱਥੇ ਜਦੋਂ ਜਾ ਕੇ ਫਸਦਾ ਵਾ, ਫਿਰ ਸ਼ਾਨਾਂ ਸ਼ੂਨਾਂ ਸਭ ਸਾਈਡ ਤੇ ਰਹਿ ਜਾਂਦੀਆਂ। ਫਿਰ ਤਾਂ ਫੀਸ ਦੇਂਦੀ ਆ, ਕਿਰਾਇਆ ਦਿੰਦਾ ਵਾ, ਤੇ ਜਿਹੜੇ ਆਪਾਂ ਪੰਗੇ ਲੈ ਹੁੰਦੇ ਉਹਨਾਂ ਦੀਆਂ ਕਿਸ਼ਤਾਂ ਦੇਂਦੀਆਂ।
ਹੂੰ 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 ਹੂੰ
ਤੇ ਮਗਰੋਂ ਇੰਨੀ ਜੋਗਾ ਤੇ ਬਾਪੂ ਹੈ ਹੀ ਨਹੀਂ ਵੀ ਮਗਰੋਂ ਭੇਜੀ ਜਾਊਗਾ।
ਹੂੰ ਹੂੰ। ਬਿਲਕੁਲ।
ਤੇ ਇਸ ਕਰਕੇ ਉੱਥੇ ਬੜੀ ਔਖੀ ਜ਼ਿੰਦਗੀ ਆ ਸਟੂਡੈਂਟਾਂ ਦੀ।
ਅੱਛਾ, ਤੇ ਕਈ ਮਾਂ ਪਿਓ ਕਹਿੰਦੇ ਆ ਵੀ ਇੱਥੇ ਪੁੱਤ ਸਾਡਾ ਵਿਗੜ ਨਾ ਜਾਵੇ ਹਨਾ, ਨਸ਼ਾ ਪੱਤਾ ਕਾਫੀ ਹੋ ਗਿਆ, ਹੋਰ ਬੁਰੇ ਬੁਰੇ ਕੰਮਾਂ 'ਚ ਨਾ ਪੈ ਜੇ ਹਨਾ। ਤੇ ਕਈ ਮਾਂ ਪਿਓ ਤਾਂ ਭੇਜ ਦਿੰਦੇ ਬਾਹਰ ਕਿ ਉੱਥੇ ਨਸ਼ਾ ਹੈ ਨਹੀਂ ਆ।
ਉੱਥੇ ਸਗੋਂ ਨਸ਼ਾ ਸ਼ਰੇਆਮ ਆ, ਉੱਥੇ ਤਾਂ ਲੀਗਲ ਆ ਨਸ਼ਾ। ਇੱਥੇ ਤਾਂ ਫਿਰ ਵੀ ਚਲੋ ਆਪਣੀਆਂ ਸਰਕਾਰਾਂ ਜ਼ੋਰ ਲਾ ਰਹੀਆਂ ਵਾ, ਆਪਣਾ ਪ੍ਰਸ਼ਾਸਨ ਜ਼ੋਰ ਲਾ ਰਿਹਾ ਵੀ ਨਸ਼ਾ ਬੰਦ ਹੋ ਜੇ, ਬੰਦ ਹੋ ਜੇ।
ਹੂੰ
ਉੱਥੇ ਉਹਨਾਂ ਜਿਹੜੀ ਭੰਗ ਆ, ਇਹਨਾਂ ਦੇ ਉਹ ਬਣੇ ਆ ਜਿਵੇਂ ਦੁਕਾਨਾਂ ਹੀ ਬਣੀਆਂ ਹਿਸਾਬ ਨਾਲ, ਜਿਵੇਂ ਆਪਾਂ ਪੰਜਾਬੀ 'ਚ ਕਹਿ ਸਕਦੇ ਆ।
ਹੂੰ ਹੂੰ ਹੂੰ।
ਉੱਥੋਂ ਤੁਸੀਂ ਕਿਸੇ ਫਲੇਵਰ ਦੀ ਟੌਫੀ ਲੈ ਲਓ,
ਅੱਛਾ, ਉਹ ਜਿਹਨੂੰ ਭੋਲਾ ਕਹਿੰਦੇ ਮੇਰੇ ਖਿਆਲ ਨਾਲ ਨਾ, ਭੋਲੇ ਭੋਲੇ।
ਉਹ ਇੱਧਰ ਤਾਂ ਭੋਲਾ ਨਾ, ਉਧਰ ਤੁਹਾਨੂੰ ਚਾਕਲੇਟ ਵਾਲੀ, ਸਟ੍ਰਾਬੇਰੀ ਵਾਲੀ, ਫਲਾਨੀ ਢੀਂਗੜੀ, ਲਟਰਮ ਪਟਰਮ, ਹਰ ਫਲੇਵਰ ਮਿਲਦਾ।
ਅੱਛਾ। ਹੂੰ। ਅੱਛਾ, ਭੰਗ ਦੇ ਫਲੇਵਰ ਬਣਾਏ ਉਹਨਾਂ ਨੇ।
ਉਹ ਤਾਂ ਤੁਸੀਂ ਖਾਓਗੇ ਤੇ ਐਂ ਲੱਗਣਾ ਵੀ ਜਿਵੇਂ ਟੌਫੀ ਖਾ ਰਹੇ ਆ। ਤੇ ਉਧਰ ਆਪਣੇ ਜਿਹੜੇ ਸਟੂਡੈਂਟ ਆ, ਜਿਹੜੇ ਸ਼ੌਂਕ ਰੱਖਦੇ ਆ, ਇੱਧਰ ਵੀ ਸ਼ੌਂਕੀ ਆ, ਉਹ ਟੌਫੀਆਂ ਨਾਲ ਜੇਬਾਂ ਭਰੀ ਫਿਰਦੇ ਆ।
ਅੱਛਾ ਜੀ। ਹੂੰ ਹੂੰ ਹੂੰ। ਹਾਂਜੀ। ਹੂੰ ਹੂੰ।
ਬਸ ਜਦੋਂ ਮਾੜਾ ਜਿਹਾ ਕੰਮ ਢਿੱਲਾ ਪੈਣ ਲੱਗਦਾ ਤਾਂ ਟੌਫੀ ਚਬਾ ਲੈਂਦੇ, ਕੰਮ ਨਿਬੜਿਆ।
ਅੱਛਾ।
ਹੁਣ ਨਸ਼ਾ ਵਾ, ਉੱਥੇ ਤੁਸੀਂ ਕਾਰ 'ਚ ਜਾ ਰਹੇ ਹੋ, ਤੁਸੀਂ ਕੌਫੀ ਦਾ ਕੱਪ ਹੱਥ 'ਚ ਫੜਿਆ ਚਾਹੇ ਫੋਨ ਹੱਥ 'ਚ ਫੜਿਆ ਤੇ ਤੁਹਾਡਾ ਚਲਾਨ ਆ, ਤੇ ਤੁਸੀਂ ਸਿਗਰਟ ਲਾਉਂਦੇ ਜਾਂਦੇ ਹੋ ਤੇ ਕੋਈ ਚਲਾਨ ਨਹੀਂ।
ਹੂੰ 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 ਹੂੰ। ਅੱਛਾ।
ਉਧਰ ਤਾਂ ਨਸ਼ਾ ਵੱਧ ਆ,
ਹੂੰ, ਇੱਧਰ ਸਗੋਂ ਉਲਟਾ ਉਹ ਚੀਜ਼ਾਂ ਹਨਾ।
ਉਲਟਿਆ। ਤੇ ਇਹ ਆਪਣਾ ਵਹਿਮ ਆ। ਬਾਕੀ ਇਹ ਵੀ ਜਿੰਨੇ ਨਸ਼ੇ ਤੇ ਲੱਗਣਾ ਉਹਨੇ ਇੱਧਰ ਵੀ ਲੱਗ ਜਾਣਾ ਤੇ ਉੱਧਰ ਵੀ ਲੱਗ ਜਾਣਾ।
ਹਾਂ।
ਪਰ ਮੈਨੂੰ ਐ ਲੱਗਦਾ ਵੀ ਜ਼ਿਆਦਾਤਰ ਨਸ਼ੇ ਤੇ ਲੱਗਣ ਦੇ ਕੋਈ ਕਾਰਨ ਆ, ਜਦੋਂ ਇੱਕ ਤਾਂ ਬੰਦਾ ਇਕੱਲਾ ਪੈਂਦਾ ਹੈਨਾ, ਜਾਂ ਟੈਨਸ਼ਨ 'ਚ ਜਾਂਦਾ, ਉਦੋਂ ਜ਼ਿਆਦਾ ਨਸ਼ੇ ਦੇ ਲਾਗੇ ਜਾਂਦਾ ਉਹ।
ਬਿਲਕੁਲ। ਹੂੰ ਹੂੰ
ਉਸ ਤਰ੍ਹਾਂ ਜੇ ਉਹ ਮੰਨ ਲਓ ਵੀ ਚਾਰ ਉਹਦੇ ਨਾਲ ਸੱਜਣ ਚੰਗੇ ਆ, ਹੱਸ ਖੇਡ ਕੇ ਆਪਣਾ ਦਿਲ ਦਾ ਦੁੱਖ ਦਰਦ ਦੱਸ ਸਕਦਾ ਵਾ, ਤੇ ਫਿਰ ਉਹਨੂੰ ਨਸ਼ੇ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ ਹੂੰ, ਬਿਲਕੁਲ।
ਤੇ ਜਦੋਂ ਬੰਦਾ ਕੰਮ ਤੋਂ ਵਿਹਲਾ ਵਾ ਤੇ ਉਹਨੂੰ ਟੈਨਸ਼ਨਾਂ ਘੇਰਦੀਆਂ ਵਾ, ਉਦੋਂ ਫਿਰ ਉਹ ਨਸ਼ੇ ਦਾ ਸਹਾਰਾ ਲੈਂਦਾ, ਜਾਂ ਤਾਂ ਫਿਰ ਸੋਚਦਾ ਯਾਰ ਭੱਜ ਕੇ ਬੀਅਰ ਫੜ ਲਿਆਵਾਂ, ਦਾਰੂ ਫੜ ਲਿਆਵਾਂ, ਉਹ ਟਾਈਮ ਟਪਾਉਣਾ ਚਾਹੁੰਦਾ ਵਾ।
ਹੂੰ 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 Okay okay.
ਤੇ ਜੇ ਬੰਦਾ ਕੰਮ 'ਚ ਬਿਜੀ ਆ ਤੇ ਚਾਹੇ ਉਹ ਇੱਥੇ ਆ ਚਾਹੇ ਉੱਥੇ ਆ, ਮੈਨੂੰ ਲੱਗਦਾ ਕਿ ਫਿਰ ਉਹਦਾ ਨਸ਼ੇ ਵੱਲੇ ਬਹੁਤ ਘੱਟ ਧਿਆਨ ਜਾਂਦਾ।
ਹੂੰ। ਅੱਛਾ, ਤੇ ਜਿਹੜੇ ਆਪਣੇ ਜਾਂਦੇ ਉੱਥੇ ਲੋਕ, ਉਹੀ ਨਸ਼ਾ ਕਰਦੇ ਆ ਇਕੱਲੇ ਕਿ ਉਧਰ ਦੇ ਜਿਹੜੇ ਰਹਿੰਦੇ ਸਿਟੀਜ਼ਨ ਆ ਗੋਰੇ, ਉਹ ਵੀ ਇਹ ਚੀਜ਼ ਦਾ ਸ਼ਿਕਾਰ ਹੋਏ ਬੈਠੇ ਆ?
ਅਸਲ ਦੇ ਵਿੱਚ ਜਿਹੜੇ ਉਧਰ ਹੋਮਲੈਸ ਆ ਨਾ, ਉਹ ਉਧਰ ਦੇ ਵਸਨੀਕ ਆ, ਤੇ ਹੋਮਲੈਸ ਤਾਂ ਮਤਲਬ ਕਿ ਸ਼ਰੇਆਮ ਹੀ ਸਾਰਾ ਕੁਝ ਕਰਦੇ ਆ।
ਹਾਂਜੀ। ਹੂੰ ਹੂੰ ਹੂੰ
ਆਪਣੇ ਤੇ ਫਿਰ ਵੀ ਇੱਧਰ ਬਚਾਅ ਆ ਨਾ ਵੀ ਜੇ ਕੋਈ ਚੋਰੀ ਕਰਦਾ ਉਹ ਵੀ ਲੁਕ ਛਿਪ ਕੇ ਕਰਦਾ, ਨਸ਼ਾ ਕਰਦਾ ਉਹ ਵੀ ਕੋਈ ਲੁਕ ਛਿਪ ਕੇ ਕਰਦਾ ਵਾ, ਵੀ ਚਲੋ ਆਪਾਂ ਨੂੰ ਸਮਾਜ ਦੀ ਵੀ ਸ਼ਰਮ ਆ ਥੋੜੀ ਬਾਲੀ।
ਹੂੰ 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 ਹੂੰ
ਉਧਰ ਤਾਂ ਹੋਮਲੈਸ ਜਿਹੜੇ ਮਤਲਬ ਕਿ ਸੜਕਾਂ ਦੇ ਉੱਪਰ, ਜਿਵੇਂ ਮੰਨ ਲਓ ਕਿ ਆਪਣੀਆਂ ਮਾਰਕੀਟਾਂ ਵਾ, ਹੈਨਾ, ਤੇ ਮਾਰਕੀਟਾਂ ਦੇ ਵਿੱਚ ਚਲੋ ਆਪਣੇ ਤੇ ਕੋਈ ਰੇਹੜੀ ਲੱਗੀ ਆ ਗੋਲ ਗੱਪਿਆਂ ਦੀ, ਚਾਹੇ ਕੋਈ ਵੀ ਖਾਣ ਪੀਣ ਦੀਆਂ ਵਸਤੂਆਂ ਆਪਾਂ ਰੱਖੀਆਂ, ਚਾਹੇ ਕੋਈ ਕੱਪੜੇ ਦਾ ਸਟਾਲ ਲੱਗਾ ਵਾ, ਉਧਰ ਜਿਹੜੀਆਂ ਬਿਲਡਿੰਗਾਂ ਦੇ ਬਾਹਰ ਫੁੱਟਪਾਥ 'ਚ ਉਧਰ ਸਾਰੇ ਹੋਮਲੈਸ ਹੀ ਆ, ਮਤਲਬ ਕਿ ਟੋਲਿਆਂ ਦੇ ਟੋਲੇ ਹੀ ਬੈਠੇ ਆ, ਹੈਨਾ।
ਹੂੰ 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 ਅੱਛਾ।
ਤੇ ਉਹ ਆਪਣੇ ਸਟੂਡੈਂਟਾਂ ਵਾਸਤੇ ਇੰਨੇ ਕੁ ਖਤਰਨਾਕ ਆ ਨਾ, ਮੈਂ ਦੱਸ ਨਹੀਂ ਸਕਦਾ।
ਹੂੰ ਹੂੰ।